ਤੁਹਾਨੂੰ ਕੀ ਹੋਇਆ ਸੀ?
ਮੈਨੂੰ ਐਲਰਜੀ ਹੋਈ ਸੀ। ਹਾਂਜੀ।
ਐਲਰਜੀ ਕਿਸ ਤਰ੍ਹਾਂ ਦੀ ਐਲਰਜੀ ਹੋਈ ਸੀ?
ਸਾਰੇ ਪਿੰਡੇ ਦੇ ਉੱਤੇ ਲਾਲ ਧੱਫੜ ਹੋ ਜਾਂਦੇ ਸੀਗੇ, ਸਾਰੇ ਸਕਿੰਨੇ ਲਾਲ ਹੋ ਜਾਂਦੀ ਸੀਗੀ।
ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਤੁਹਾਨੂੰ?
10-15 ਸਾਲ ਤੋਂ।
ਨਹੀਂ, ਕੋਈ ਇੱਕ ਰੁੱਤ ਦੇ ਮੀਂਹਾਂ 'ਚ ਹੁੰਦਾ ਸੀ ਜਾਂ ਗਰਮੀਆਂ 'ਚ ਹੁੰਦਾ ਸੀ, ਸਿਆਲ?
ਗਰਮੀਆਂ ਦੇ ਵਿੱਚ।
ਨਹੀਂ, ਇਕੱਲੀ ਮਤਲਬ ਧੱਫੜ ਹੁੰਦੇ ਸੀ ਜਾਂ
ਨਾ, ਸਾਰੀ ਸਕਿੰਨੇ ਲਾਲ ਹੋ ਜਾਂਦੀ ਸੀ।
ਸੋਜਾ ਵੀ ਆ ਜਾਂਦਾ?
ਹਾਂਜੀ, ਸੋਜਾ ਵੀ ਆ ਜਾਂਦਾ ਸੀ।
ਜਦੋਂ ਸੋਜਾ ਆ ਗਿਆ, ਸਕਿਨ ਲਾਲ ਹੋ ਗਈ, ਫਿਰ ਤਾਂ ਪਿੰਡਾ ਸਾਰਾ ਜਲਦਾ ਹੋਊਗਾ ਮਾਤਾ ਜੀ?
ਬਹੁਤ ਬਹੁਤ ਤਕਲੀਫ ਸੀ।
ਤੇ ਹੁਣ ਕਿੰਨਾ ਕੁ ਫਰਕ ਹੈ?
ਹੁਣ ਜਮਾਂ ਹੀ ਠੀਕ ਆ, ਹੁਣ ਦੇਖ ਲਓ ਤੁਸੀਂ।
ਮਤਲਬ 100 ਦਾ 100% ਠੀਕ?
ਹਾਂਜੀ, ਠੀਕ ਆ ਹੁਣ।
ਇਹਨਾਂ ਨੇ ਕੀ ਦਿੱਤਾ ਸੀ ਇਸ ਤਰ੍ਹਾਂ ਦਾ ਦਵਾਈ 'ਚ?
ਦਵਾਈ ਇਹਨਾਂ ਨੇ ਬੂੰਦਾਂ ਵਾਲੀ ਹੀ ਦਿੱਤੀ ਹੈ ਮੈਨੂੰ।
ਅੱਛਾ, ਬੂੰਦਾਂ ਵਾਲੀ ਦਵਾਈ ਦਿੱਤੀ।
ਹਾਂਜੀ, ਚਾਰ ਸ਼ੀਸ਼ੀਆਂ ਸੀਗੀਆਂ।
ਠੀਕ ਹੈ।
ਉਹਦੇ ਵਿੱਚੋਂ 10-10 ਬੂੰਦਾਂ ਲੈਣੀਆਂ ਸੀਗੀਆਂ।
ਕਿੰਨਵੇਂ ਦਿਨ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ?
ਜਿਵੇਂ ਮੈਂ ਤਿੰਨ ਡੰਗ ਦਵਾਈ ਲੈ ਲਈ, ਉਸ ਤੋਂ ਬਾਅਦ ਮੇਰੇ ਐਲਰਜੀ ਜਿਹੜੀ ਹੋ ਗਈ, ਉਹ ਫਿਰ ਘਟਣ ਲੱਗ ਗਈ ਉਹਦੇ ਨਾਲ।
ਮਤਲਬ ਤਿੰਨ ਡੰਗ ਲੈਣ ਨਾਲ, ਸਿਰਫ ਤਿੰਨ ਵਾਰ?
ਹਾਂਜੀ, ਫਿਰ ਉੱਤੇ ਖਾਜ ਨਹੀਂ ਹੋਣੋਂ ਹਟ ਗਈ ਸੀਗੀ ਜਮਾਂ ਹੀ।